ਸਰਦਾਰ ਪ੍ਰਗਤ ਸਿੰਘ ਪਾਣਲ ਜੀ ਨੇ ਸਾਰੇ ਧਰਮਾਂ ਦੀਆਂ ਵੱਡੀਆਂ ਜੱਟ ਹਰ ਖੇਤਰ ਦੀ ਗੱਲ ਕਰਨਗੇ ਤੇ ਗਰਦਾਸਪੁਰ ਦੇ ਵਿਕਾਸ ਦੀ ਗੱਲ ਹੋਏਗੀ ਉੱਥੇ ਜਣੀਆਂ ਪਰਦ ਨੂੰ ਦੇ ਗਲ ਕੇ ਇਸ ਕਰਕੇ ਅਸੀਂ ਭਾਰਤ ਦੇ ਸੰਵਿਧਾਨ ਦੇ ਵਿੱਚ ਰਹਿੰਦੇ ਆ ਇਸ ਇਲੈਕਸ਼ਨ ਦੇ ਵਿੱਚ ਆਪਣੇ ਕੈਂਡੀਡੇਟ ਜਿਤਾ ਕੇ ਪਾਰਲੀਮੈਂਟ ਦੇ ਵਿੱਚ ਜਿਗੇ ਬਾਦੋ ਜੀ ਬਾਦੋ ਪਾਣਲ ਸਾਹਿਬ ਦਾ ਦੀ ਸੋਚ

ਨਾਲੇ ਨੇ ਜ਼ਿਕਰ ਕੀਤਾ ਕਿ ਆਪਾਂ ਨੂੰ ਗੁਰਸਬਾਨ ਨੇ ਮੀਰੀ ਪੀਰੀ ਦਾ ਦਰਸਨ ਦਿੱਤਾ ਮਤਲਬ ਕੀ ਹੈ ਕਿ ਧਨ ਤੇ ਸ਼ਕਤੀ ਗੁਰੂ ਕੋ ੱਥੇ ਜਾਂਦੀ ਹੈ ਅੱਜ ਆਪਣੇ ਕੋਲ ਇੱਕ ਜਥੇਬੰਦੀ ਹੈ ਸ਼ੁਰੂ ਕਰਨੀ ਖਾਲੀ ਰਹੀ ਜਿਹੜੀ 103 ਸਾਲ ਪੁਰਾਣੀ ਜਦਤਬੰਦੀ ਹੈ ਇਹ ਬਣਾਈ ਇਸ ਲਈ ਗਈ ਸੀ ਕਿ ਜਦੋਂ ਆਪਣੇ ਬਜ਼ੁਰਗਾਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਜ ਸਾਰੀਆਂ ਪਾਰਟੀਆਂ ਦੇ ਪ੍ਰਧਾਨ ਨੈਸ਼ਨਲ ਪਾਰਟੀਆਂ ਦੇ ਪੰਜਾਬ ਚ ਮੈਂ ਉਹਨਾਂ ਨੂੰ ਪੁੱਛਣਾ ਚਾਹਣਾ ਤੁਸੀਂ ਪੰਜਾਬ ਦੀ ਵੋਟਾਂ ਮੰਗਣ ਵਾਸਤੇ ਤਾਂ ਆਏ ਹੋ ਪਰ ਤੁਸੀਂ ਤੁਹਾਡੀਆਂ ਪਾਰਟੀਆਂ ਨੇ ਪੰਜਾਬ ਦਾ ਪਾਣੀ ਖੋਇਆ ਰਾਜਸਥਾਨ ਦਿੱਤਾ ਕੀ ਮੋੜੋਂਗੇ ਵੋਟਾਂ ਸਾਡਾ ਕੈਪੀਟਲ ਤੁਸੀਂ ਨਹੀਂ ਦਿੱਤਾ ਸਾਨੂੰ ਕਿ ਫਿਰ ਉਹਦਾ ਕੀ ਇਰਾਦਾ ਥੋੜੀ ਕੀ ਜਵਾਬ ਇਹਦਾ ਤੁਹਾਡੇ ਸਾਡੇ ਨਾਲ ਇੰਨੇ ਤੱਕੇ ਬੰਦੀ ਸਿੱਖਾਂ ਨੂੰ ਨਹੀਂ ਛੱਡ ਰਹੇ ਦੂਜੀਆਂ ਜਿਹੜੇ ਕੈਦੀ ਉਹਨਾਂ ਨੂੰ ਤਾਂ ਛੱਡਦਾ ਬੰਦੀ ਸਿੱਖਾਂ ਨੂੰ ਨਹੀਂ ਛੱਡ ਰਿਹਾ ਸੋ ਜਿਹੜੇ ਸਵਾਲ ਹੈ ਆ ਜਿਹੜੇ ਲੋਕ ਨੈਸ਼ਨਲ ਪਾਰਟੀਆਂ ਇੱਥੇ ਕੱਲਾ ਜਿੱਤਣ ਆਉਂਦੀਆਂ ਦਿਲ ਜਿੱਤ ਨਹੀਂ ਆਉਂਦੀਆਂ ਐਮਪੀ ਬਣਾਉਣਾ ਆਉਂਦੀ ਐ ਪਰ ਪੰਜਾਬੀਆਂ ਦਾ ਦਿਲ ਜਿੱਤ ਨਹੀਂ ਅਕਾਲੀ ਦਲ ਪੰਜਾਬੀਆਂ ਦੀ ਪਾਰਟੀ ਐ ਕੌਮ ਦੀ ਜਥੇਬੰਦੀ ਐ ਗਰੀਬ ਕਿਸਾਨ ਮਜ਼ਦੂਰ ਵਪਾਰੀ ਦੀ ਜਥੇਬੰਦੀ ਐ ਅਕਾਲੀ ਦਲ ਤਗੜਾ ਐ ਤੇ ਆਪਾਂ ਸਾਰੇ ਤਗੜੇ ਆ ਆ ਦਿੱਲੀ ਵਾਲੀਆਂ ਪਾਰਟੀਆਂ ਤੋਂ ਬਚੋ ਬਸਰ ਬਸਰ ਡਰੋਨ ਅੱਜ ਵੀ ਫੜਿਆ ਗਿਆ ਜੀ ਡਰੋਨ ਅੱਜ ਵੀ ਫੜੇ ਜਾ ਰਹੇ ਨੇ 11 ਕਿਲੋ ਹਿਰੜੂ ਫੜੀ ਗਈ ਜੀ ਬਾਟਾ ਆ ਸਾਰੇ ਹੀ ਝਾੜੂ ਵਾਲੇ ਵੇਚੀ ਜਾਂਦੇ ਆ ਝਾੜੂ ਵਾਲੇ ਨੇ ਘਰ ਘਰ ਨਸ਼ਾ ਪਹਛਾਤਾ ਇਹਨਾਂ ਦੇ ਐਮਐਲਏ ਮਹੀਨਾ ਲੈਣ ਲੱਗੇ ਆ ਤੋ ਇਸ ਕਰਕੇ ਕਿਉਂਕਿ ਉਹਨੂੰ ਪਤਾ ਸੀ ਅੱਗੇ ਤੋਂ ਇਲੈਕਸ਼ਨ ਦਾ ਜਿਤਨਾ ਨਹੀਂ ਆ ਤਾਈ ਉਹਨਾਂ ਨੇ ਸਾਰਾ ਕੰਮ ਕੀਤਾ ਜਾ ਰਹੀ ਹੈ ਦੇਖੋ ਦੇਸ਼ ਸਾਰੇ ਧਰਮਾਂ ਦਾ ਹੈ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਤੇ ਲੀਡਰਸ਼ਿਪ ਨੂੰ ਬਾਦਲ ਸਾਹਿਬ ਤੋਂ ਸਿੱਖਣਾ ਚਾਹੀਦਾ ਹੈ ਜਿਹੜੇ ਇਜਾਦ ਵਿੱਚ ਸਾਰੇ ਧਰਮਾਂ ਦਾ ਸਤਿਕਾਰ ਸੀ ਚਲੋ ਭਾਈ ਇੰਡੀਆ ਕ੍ਰਾਈਮ ਨਿਊਜ਼ ਜ਼ੁਲਮ ਕੇ ਖਿਲਾਫ ਜੰਗ ਆਪ ਦੇਖ ਰਹੇ ਹੈ ਇੰਡੀਆ ਕ੍ਰਾਈਮ